27 ਜੂਨ 1839 ਦੇ ਦਿਨ ਖਾਲਸਾ ਰਾਜ ਦਾ ਸੂਰਜ ਅਸਤ ਹੋਣ ਲੱਗ ਗਿਆ ਸੀ। ਇਸ ਕੁ ਵੇਲੇ ਖਬਰ ਆਉਂਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣਾ ਕਰ ਜਾਣ ਦੀ। ਕਈ ਲੋਕ ਕਹਿੰਦੇ ਆ, ਕੀ ਖਾਸ ਸੀ, ਰਾਜਾਂ ਵਰਗਾ ਰਾਜ ਸੀ, ਮਹਾਰਾਜਿਆਂ ਵਰਗਾ ਮਹਾਰਾਜਾ ਸੀ, ਕੀ ਖਾਸ ਸੀ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ? ਜੇ ਸਿੱਖ ਹੋ ਤਾਂ ਮਾਣ ਕਰਿਓ, ਜੇ ਨਾਨ ਸਿੱਖ ਹੋ ਤਾਂ ਸੁਣ ਕੇ ਜਾਇਓ, ਸਿੱਖਾਂ ਦੇ ਬਜ਼ੁਰਗਾਂ ਦੀ ਗੱਲ ਕਰਨ ਲੱਗੇ ਆਂ। 1192 ਦੇ ਵਿੱਚ ਭਾਰਤੀ ਮੂਲ ਰਾਜ ਦਾ ਰਾਜਾ ਪ੍ਰਿਥਵੀ ਰਾਜ ਚੌਹਾਨ ਹੋਇਆ, ਜਿਹੜਾ ਕਿ ਇਸ ਧਰਤੀ ਦਾ ਰਾਜਾ ਸੀ। ਉਸ ਦੀ ਲੜਾਈ ਹੁੰਦੀ ਆ ਮੁਹੰਮਦ ਗੌਰੀ ਦੇ ਨਾਲ। 1193 ਦੇ ਵਿੱਚ ਤਰਾਇਣ ਦੀ ਲੜਾਈ ਦੇ ਵਿੱਚ ਮੁਹੰਮਦ ਗੌਰੀ ਤੋਂ ਹਾਰ ਜਾਂਦਾ ਪ੍ਰਿਥਵੀ ਰਾਜ ਚੌਹਾਨ। ਉਸ ਤੋਂ ਬਾਅਦ ਗੁਲਾਮ ਵੰਸ਼ ਇਸ ਧਰਤੀ ਦੇ ਉੱਤੇ, ਭਾਰਤ ਦੇ ਉੱਤੇ ਰਾਜ ਕਰਦਾ ਹੈ, ਜਿਹਦਾ ਪਹਿਲਾ ਰਾਜਾ ਕੁਤਬੁਦੀਨ ਐਬਕ ਹੋਇਆ। ਖੈਰ, ਉਦੋਂ ਬਾਅਦ ਬਹੁਤ ਸਾਰੇ ਵੰਸ਼ ਭਾਰਤ ਦੇ ਉੱਤੇ ਰਾਜ ਕਰਨ ਆਉਂਦੇ ਆ, ਤੁਗਲਕ ਵੀ ਆਉਂਦੇ ਆ, ਲੋਧੀ ਵੀ ਆਉਂਦੇ ਆ, ਹੋਰ ਬਹੁਤ ਸਾਰੇ ਆਉਂਦੇ ਆ ਜਿਹੜੇ ਕਿ ਸਿੱਖ ਨਹੀਂ ਸੀ, ਨਾ ਹੀ ਉਹ ਭਾਰਤ ਦੇ ਸੀ, ਉਹ ਬਾਹਰ ਦੇ ਧਾੜਵੀ ਆ ਕੇ ਭਾਰਤ ਦੇ ਉੱਤੇ ਰਾਜ ਕਰਦੇ ਸੀ। 609 ਸਾਲ ਦੀ ਗੁਲਾਮੀ ਤੋਂ ਬਾਅਦ ਜੇ ਕਿਸੇ ਭਾਰਤ ਦੇ, ਪੰਜਾਬ ਦੇ ਪੁੱਤ ਨੇ ਇਸ ਧਰਤੀ ਦੇ ਉੱਤੇ ਆਪਣਾ ਝੰਡਾ ਗੱਡਿਆ ਸੀ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਸੀ। 1192 ਤੋਂ ਲੈ ਕੇ 1801 ਤੱਕ 609 ਸਾਲ ਬਣਦੇ ਆ। ਸਾਰੇ ਦੇ ਸਾਰੇ ਬਾਹਰਲੇ ਹਮਲਾਵਰਾਂ ਨੇ ਆ ਕੇ ਇੱਥੇ ਰਾਜ ਕੀਤਾ। ਪੰਜਾਬ ਦਾ ਪਹਿਲਾ ਪੁੱਤ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਝੰਡਾ ਇਸ ਧਰਤੀ ਦੇ ਉੱਤੇ ਗੱਡਿਆ ਸੀ। ਵੈਸੇ ਤਾਂ ਮੈਨੂੰ ਇਤਿਹਾਸ ਬਾਹਲਾ ਪਤਾ ਨਹੀਂ, ਪਰ ਆਪਾਂ ਨੂੰ ਜਾਣਨਾ ਪਊਗਾ ਵੀ ਕੌਣ ਕਿੱਥੇ ਕਿਵੇਂ ਪਹੁੰਚਿਆ ਭਾਰਤ ਤੇ, ਕਿਹਨੇ ਹਮਲੇ ਕੀਤੇ, ਕਿਵੇਂ ਹਮਲੇ ਕੀਤੇ, ਕਿਵੇਂ ਬਾਹਰਲੀਆਂ ਤਾਕਤਾਂ ਨੇ ਆ ਕੇ ਆਪਾਂ ਨੂੰ ਦਬਾਇਆ ਤੇ ਆਪਣੇ ਤੇ ਰਾਜ ਕੀਤਾ। ਪਰ ਆਪਾਂ ਸ਼ੁਰੂ ਕਰਦੇ ਹਾਂ ਨਾਦਰ ਸ਼ਾਹ ਇਰਾਨੀ ਤੋਂ। ਨਾਦਰ ਸ਼ਾਹ ਇਰਾਨੀ ਨੇ ਆਪ ਰਾਜ ਨਹੀਂ ਕੀਤਾ, ਪਰ ਉਹਨੇ ਦਿੱਲੀ ਤੇ ਹਮਲਾ ਕਰਕੇ, ਉਹ ਚੱਲ ਉਹਦੇ ਕਹਿਣ ਦੇ ਅਧੀਨ ਹੀ ਰਿਹਾ ਸੀ। 1739 ਦੇ ਵਿੱਚ ਉਹਨੇ ਦਿੱਲੀ ਦੇ ਉੱਤੇ ਕਬਜ਼ਾ ਕੀਤਾ। ਰਾਜ ਮੁਗਲਾਂ ਦਾ ਹੀ ਸੀ, ਪਰ ਚੱਲ ਉਹਦੇ ਕਹਿਣ ਦੇ ਅਨੁਸਾਰ ਰਿਹਾ ਸੀ। 1739 ਦੇ ਵਿੱਚ ਉਸਨੇ ਦਿੱਲੀ ਤੇ ਹਮਲਾ ਕਰਕੇ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। 2 ਦਿਨਾਂ ਦੀ ਲੜਾਈ ਦੇ ਵਿੱਚ 1.5 ਲੱਖ ਤੋਂ ਵੱਧ ਬੰਦੇ ਉਹਨੇ ਉਸ ਲੜਾਈ ਦੇ ਵਿੱਚ ਮਾਰਤੇ। ਇਸ ਕਤਲੋਗਾਰਤ ਨੂੰ ਬੰਦ ਕਰਨ ਵਾਸਤੇ ਜਿਹੜਾ ਉਦੋਂ ਦਿੱਲੀ ਦਾ ਸ਼ਾਸਕ ਹੁੰਦਾ ਸੀ ਮੁਹੰਮਦ ਸ਼ਾਹ, ਉਹਨੇ ਨਾਲੇ ਤਾਂ ਆਪਣੀ ਧੀ ਦਿੱਤੀ, ਨਾਲੇ 25 ਕਰੋੜ ਰੁਪਈਆ ਦਿੱਤਾ ਵੀ ਇਹ ਸਾਰਾ ਕੁਝ ਬੰਦ ਕਰ ਦੇ। ਇਸ ਤੋਂ ਬਾਅਦ ਵਾਪਸ ਜਾਂਦਾ 1739 ਦੇ ਵਿੱਚ ਤਖਤ ਏ ਤਾਊਸ ਆਪਣੇ ਨਾਲ ਲੈ ਜਾਂਦਾ, ਜਿਹਦੇ ਵਿੱਚ ਕੋਹੇ ਨੂਰ ਹੀਰਾ ਜੜਿਆ ਹੋਇਆ ਸੀ। ਵਾਪਸ ਜਾਂਦਾ ਈਰਾਨ ਦੇ ਉੱਤੇ, ਅਫਗਾਨ ਦੇ ਉੱਤੇ ਉਹਦਾ ਰਾਜ ਸੀ, ਉੱਥੇ ਜਾ ਕੇ ਰਾਜ ਕਰਦਾ ਹੈ। ਚਲੋ, ਬਾਅਦ ਦੀਆਂ ਲੜਾਈਆਂ ਦੇ ਵਿੱਚ ਉਹਦਾ ਕਤਲ ਹੋ ਜਾਂਦਾ ਹੈ, ਗੱਲ ਖਤਮ। ਉਸ ਤੋਂ ਬਾਅਦ ਫਿਰ ਅਹਿਮਦ ਸ਼ਾਹ ਅਬਦਾਲੀ ਬਹਿੰਦਾ ਤਖਤ ਦੇ ਉੱਤੇ। 1748 ਤੋਂ ਲੈ ਕੇ 1768 ਤੱਕ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਦੇ ਨੱਕ ਦੇ ਵਿੱਚ ਦਮ ਕਰਕੇ ਰੱਖਿਆ ਸੀ। ਪੂਰੇ ਅੱਠ ਹਮਲੇ ਅੱਠ ਹਮਲੇ ਭਾਰਤ ਦੇ ਉੱਤੇ ਅਹਿਮਦ ਸ਼ਾਹ ਅਬਦਾਲੀ ਨੇ ਕੀਤੇ। ਉਸ ਵੇਲੇ ਭਾਰਤ ਦੇ ਲੋਕਾਂ ਦੇ ਵਿੱਚ ਦੋ ਕਹਾਵਤਾਂ ਮਸ਼ਹੂਰ ਹੋਈਆਂ ਸੀਗੀਆਂ। ਪਹਿਲੀ ਸੀ, "ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ।" ਇਹਦਾ ਮਤਲਬ ਸੀਗਾ ਵੀ ਜਿੰਨਾ ਕਮਾਇਆ ਜਾਂਦਾ ਹੈ, ਉਹਦੇ ਵਿੱਚੋਂ ਜਿੰਨਾ ਖਾਧਾ ਜਾਂਦਾ ਉਹਨੂੰ ਖਾ ਲਓ, ਬਾਕੀ ਤਾਂ ਅਹਿਮਦ ਸ਼ਾਹ ਅਬਦਾਲੀ ਨੇ ਲੁੱਟ ਕੇ ਲੈ ਹੀ ਜਾਣਾ। ਅਹਿਮਦ ਸ਼ਾਹ ਅਬਦਾਲੀ ਆਉਂਦਾ, ਲੁੱਟ ਮਚਾਉਂਦਾ, ਜਿੰਨਾ ਪੂੰਜੀ, ਖਾਣਾ, ਜੋ ਵੀ ਲੁੱਟ ਸਕਦਾ ਸੀ ਉਹ ਲੁੱਟ ਕੇ ਲੈ ਕੇ ਜਾਂਦਾ। ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦਾ, ਉਹਨੂੰ ਗਜਨੀ ਤੇ ਬਸਰੇ ਦੇ ਬਾਜ਼ਾਰਾਂ ਦੇ ਵਿੱਚ ਵੇਚ ਦਿੰਦਾ ਲਿਜਾ ਕੇ ਕੁੜੀਆਂ ਨੂੰ। ਤੇ ਦੂਜੀ ਕਹਾਵਤ ਉਦੋਂ ਮਸ਼ਹੂਰ ਹੁੰਦੀ ਸੀ, "ਮੋੜੀਂ ਬਾਬਾ ਕੱਛ ਵਾਲਿਆ, ਸਾਡੀ ਰੰਨ ਬਸਰੇ ਨੂੰ ਗਈ।" ਇੱਥੋਂ ਸਿੰਘਾਂ ਦੀ ਔਕਾਤ ਦਾ ਪਤਾ ਲੱਗਦਾ ਵੀ ਜੇ ਕੋਈ ਦਮ ਰੱਖਦਾ ਸੀ ਅਹਿਮਦ ਸ਼ਾਹ ਅਬਦਾਲੀ ਨੂੰ ਮੋੜਨ ਦਾ, ਇਹਨਾਂ ਦੀਆਂ ਧੀਆਂ ਭੈਣਾਂ ਵਾਪਸ ਲਿਆਉਣ ਦਾ, ਤਾਂ ਉਹ ਸਿਰਫ ਕਛਹਿਰੇ ਵਾਲਾ ਬਾਬਾ, ਮੋੜੀਂ ਬਾਬਾ ਕੱਛ ਵਾਲਿਆ, ਯਾਨੀ ਕਿ ਕਛਹਿਰੇ ਵਾਲਿਆ। ਕਛਹਿਰੇ ਵਾਲੇ ਬਾਬੇ ਦੇ ਵਿੱਚ ਦਮ ਸੀ ਵੀ ਉਹ ਧੀਆਂ ਭੈਣਾਂ ਨੂੰ ਬਸਰੇ ਦੇ ਬਾਜ਼ਾਰਾਂ ਵਿੱਚ ਵਿਕਣ ਤੋਂ ਰੋਕ ਸਕਦਾ ਸੀ। ਇਸੇ ਗੱਲੋਂ ਇਹ ਕਹਾਵਤਾਂ ਮਸ਼ਹੂਰ ਹੁੰਦੀਆਂ ਸੀ ਵੀ ਜੇ ਕੋਈ ਅਬਦਾਲੀ ਨਾਲ ਮੱਥਾ ਲਾ ਸਕਦਾ, ਉਹ ਸਿਰਫ ਸਿੱਖ ਮਿਸਲਾਂ ਨੇ। ਸਿੱਖ ਮਿਸਲਾਂ ਨੇ ਬਹੁਤ ਵੱਡਾ ਆਢਾ ਵੀ ਲਾਇਆ, ਬਹੁਤ ਮੁਕਾਬਲੇ ਕੀਤੇ ਅਹਿਮਦ ਸ਼ਾਹ ਅਬਦਾਲੀ ਦੇ। ਸਿੱਖਾਂ ਤੋਂ ਬਿਨਾਂ ਮਰਾਠਿਆਂ ਨੇ ਵੀ ਸਿਰ ਚੱਕਿਆ ਸੀ। 1761 ਦੇ ਵਿੱਚ ਲੜਾਈ ਹੁੰਦੀ ਹੈ ਅਹਿਮਦ ਸ਼ਾਹ ਅਬਦਾਲੀ ਤੇ ਮਰਾਠਿਆਂ ਦੀ। ਮਰਾਠੇ ਉਸ ਲੜਾਈ ਦੇ ਵਿੱਚ ਹਾਰ ਜਾਂਦੇ ਆ, ਅਹਿਮਦ ਸ਼ਾਹ ਅਬਦਾਲੀ। ਫਿਰ 1762 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੁਬਾਰੇ ਆਉਂਦਾ ਹੈ, ਮਲੇਰਕੋਟਲੇ ਕੁੱਪਰ ਹੀੜੇ ਦੇ ਕੋਲੇ 30,000 ਬੰਦੇ ਦਾ ਕਤਲ ਕਰ ਦਿੰਦਾ। ਉਹਦੇ ਵਿੱਚ ਬੱਚੇ, ਬਜ਼ੁਰਗ, ਨੌਜਵਾਨ, ਬੀਬੀਆਂ ਸਾਰੇ ਹੀ ਸੀਗੇ। ਉਹਨੂੰ ਲੱਗਦਾ ਸੀ ਵੀ ਹੁਣ ਇਸ ਤੋਂ ਬਾਅਦ ਕਿਸੇ ਸਿੱਖ ਮਿਸਲ ਦਾ ਬੰਦਾ ਜਾਂ ਜਿੰਨੇ ਵੀ ਆਪਾਂ ਨੂੰ ਰੋਕਣ ਵਾਲੇ ਸੀਗੇ, ਸਿੱਖ ਕਹਿ ਲਓ, ਮਰਾਠੇ ਕਹਿ ਲਓ, ਵੀ ਹੁਣ ਨਹੀਂ ਕੋਈ ਸਿਰ ਚੱਕਦਾ, ਵੀ ਹੁਣ ਖਤਮ ਹੈ, ਹੁਣ ਸਿਰਫ ਮੈਂ ਤੇ ਸਿਰਫ ਮੈਂ ਹੀ ਹਾਂ। ਇਸ ਤੋਂ ਬਾਅਦ 1764 ਦੇ ਵਿੱਚ ਇਸੇ ਹੰਕਾਰ ਦੇ ਵਿੱਚ ਉਹ ਫੇਰ ਆਉਂਦਾ ਹੈ। 1764 ਦੇ ਵਿੱਚ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਬਾਬਾ ਚੜ੍ਹਤ ਸਿੰਘ ਉਹਨੂੰ ਪੁੱਠਾ ਮੋੜ ਕੇ ਦਰਿਆ ਪਾਰ ਕਰਾ ਕੇ ਆਉਂਦੇ ਆ। ਤੇ ਦਰਿਆ ਪਾਰ ਕਰਦਾ ਹੋਇਆ ਭੱਜਦਾ ਬਾਬਾ ਚੜ੍ਹਤ ਸਿੰਘ ਨੂੰ ਪਤਾ ਕੀ ਕਹਿੰਦਾ ਅਹਿਮਦ ਸ਼ਾਹ ਅਬਦਾਲੀ? ਪਤਾ ਕੀ ਕਹਿੰਦਾ? ਕਹਿੰਦਾ, "ਇਹ ਨਾ ਸੋਚੀਂ ਮੈਂ ਭੱਜ ਗਿਆ, ਮੈਂ ਮੁੜ ਗਿਆ।" ਕਹਿੰਦਾ, "ਜੇ ਮੈਂ ਮਰ ਵੀ ਗਿਆ ਤਾਂ ਮੇਰੇ ਪੋਤੇ ਆਉਣਗੇ ਪੰਜਾਬ ਤੇ ਭਾਰਤ ਤੇ ਰਾਜ ਕਰਨ।" ਤੇ ਬਾਬਾ ਚੜ੍ਹਤ ਸਿੰਘ ਦਾ ਜਵਾਬ ਸੀ ਉਦੋਂ, ਕਹਿੰਦਾ, "ਜੇ ਤੇਰੇ ਪੋਤੇ ਆਉਣਗੇ ਤੇ ਮੇਰੇ ਪੋਤਿਆਂ ਨੇ ਕਿਹੜਾ ਚੂੜੀਆਂ ਪਾਈਆਂ?" ਤੇ ਉਹੀ ਗੱਲ 1798 ਦੇ ਵਿੱਚ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਬਾਬਾ ਚੜ੍ਹਤ ਸਿੰਘ ਦੇ ਪੋਤਰੇ ਸਰਦਾਰ ਬੁੱਧ ਸਿੰਘ, ਜਿਨ੍ਹਾਂ ਨੂੰ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਨਾਲ ਜਾਣਦੇ ਹਾਂ, ਉਹਨਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਜ਼ਮਾਨ ਸ਼ਾਹ ਦੁਰਾਨੀ ਨੂੰ ਲਾਹੌਰ ਦੇ ਵਿੱਚ ਘੇਰ ਲਿਆ ਸੀ। ਅਹਿਮਦ ਸ਼ਾਹ ਅਬਦਾਲੀ ਜਾਂ ਜਿੰਨੇ ਵੀ ਧਾੜਵੀ ਆਏ ਆ, ਉਹਨਾਂ ਨੇ ਇੰਨਾ ਜ਼ੁਲਮ ਕੀਤਾ ਪੰਜਾਬ ਦੇ ਉੱਤੇ, ਤਾਂ ਉਸ ਤੋਂ ਬਾਅਦ ਜ਼ੁਲਮ ਖਤਮ ਹੋਇਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਆਉਣ ਕਰਕੇ।
ਜਿੰਨੇ ਵੀ ਧਾੜਵੀ ਆਏ, ਜਿੰਨੇ ਹਮਲਾਵਰ ਆਏ, ਸਾਰੇ ਕਿੱਥੋਂ ਆਏ? ਦਰਾ ਖੈਬਰ ਦੇ ਰਾਹੀਂ ਇਹ ਭਾਰਤ ਦੇ ਵਿੱਚ ਦਾਖਲ ਹੋਏ ਸੀ। ਦਰਾ ਖੈਬਰ ਨੂੰ ਜੇ ਕਿਸੇ ਨੇ ਬੰਨ੍ਹ ਮਾਰਿਆ ਤਾਂ ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਮਾਰਿਆ ਸੀ। ਸਿੱਖਾਂ ਦੇ ਰਾਜ ਦਾ ਸੂਰਜ ਕੁਝ ਸਮੇਂ ਲਈ ਡੁੱਬ ਸਕਦਾ, ਡੁੱਬਿਆ ਹੋਇਆ ਹੈ, ਪਰ ਸਿੱਖਾਂ ਦੇ ਵਿੱਚ ਰਾਜ ਕਰਨ ਦੀ ਜੁਰਤ, ਸ਼ਕਤੀ, ਇੱਛਾ ਖਤਮ ਨਹੀਂ ਹੋਈ। ਇਹ ਡੁੱਬਿਆ ਸੂਰਜ ਚੜ੍ਹਨਾ ਏ, ਤੈਨੂੰ ਇੰਨੀਆਂ ਆਵਾਜ਼ਾਂ ਮਾਰਾਂਗੇ, ਤੂੰ ਆਏਗਾ, ਤੂੰ ਲੜੇਗਾ। ਫਿਰ ਖਾਲਸ ਝੰਡੇ ਝੂਲਣੇ, ਵੈਰੀ ਜ਼ਾਲਮ ਝੜੇਗਾ। ਸ਼ੇਰੇ ਪੰਜਾਬ ਰਣਜੀਤ ਸਿਆਂ, ਤੂੰ ਆਏਗਾ, ਤੂੰ ਲੜੇਗਾ।